ਸਤਿਗੁਰੂ ਕਹਿੰਦੇ, ਪਾਪ ਬਿਨਾਸਨ ਸੇਵਿਆ, ਪਵਿੱਤਰ ਸੰਤਨ ਕੀ ਧੂਰੇ। ਉਹ ਕਹਿੰਦੇ ਪੂਰੇ ਗੁਰੂ ਦੀ, ਸੰਤਾਂ ਦੀ ਧੂੜੀ ਲੈ ਕੇ, ਭਾਵ ਉਹਨਾਂ ਦੀ ਸਿੱਖਿਆ ਨੂੰ ਗ੍ਰਹਿਣ ਕਰਕੇ। ਹੁਣ ਸੰਤਾਂ ਦੀ ਧੂੜੀ ਲੈਣੀ ਕੀ ਹੈ, ਇਸ ਚੀਜ਼ ਨੂੰ ਪਹਿਲਾਂ ਵੀ ਕਈ ਵਾਰੀ ਸਪਸ਼ਟ ਕੀਤਾ ਹੈ। ਕਈ ਵਾਰੀ ਨਾ ਲੋਕੀ ਗੁਰਬਾਣੀ ਦੇ ਅਰਥਾਂ ਨੂੰ ਨਾ ਤੋੜ ਮਰੋੜ ਕੇ ਤੇ ਬਿਨਾਂ ਸੋਚਣ ਸਮਝਣ ਤੋਂ ਜਾਂ ਜਾਣ ਬੁੱਝ ਕੇ ਸ਼ਬਦ ਚੁੱਕ ਕੇ ਉਹਨਾਂ ਦੇ ਅਰਥ ਇਹ ਕੱਢ ਲੈਂਦੇ ਆ, ਵੇਖੋ ਜੀ, ਇੱਥੇ ਸਤਿਗੁਰਾਂ ਨੇ ਲਿਖਿਆ ਕਿ ਸੰਤਾਂ ਦੀ ਧੂੜੀ ਮੱਥੇ ਨੂੰ ਲਾਉਣੀ ਚਾਹੀਦੀ। ਹੁਣ ਇਹਨਾਂ ਤੁਕਾਂ ਦਾ ਆਸਰਾ ਲੈ ਕੇ ਬਹੁਤ ਸਾਰੇ ਪਖੰਡੀ ਲੋਕਾਂ ਨੇ ਆਪਣੀਆਂ ਦੁਕਾਨਾਂ ਚਲਾ ਲਈਆਂ। ਇੱਥੋਂ ਤੱਕ ਪੰਜਾਬ ਦੇ ਮਾਲਵੇ ਵਿੱਚ ਜਿਹੜੇ ਭੇਖੀ ਠੱਗ ਸੰਤਾਂ ਦੇ ਡੇਰੇ ਆ, ਉਹਨਾਂ ਦੀਆਂ ਇਹੋ ਜਿਹੀਆਂ ਕਈ ਵੀਡੀਓ ਵੀ ਆਈਆਂ ਕਿ ਉਹ ਆਪਣੇ ਪੈਰ ਧੁਆ ਕੇ ਲੋਕਾਂ ਨੂੰ ਪਿਆ ਰਹੇ। ਹੁਣ ਇਸ ਤਰ੍ਹਾਂ ਉਹ ਇਹਨਾਂ ਤੁਕਾਂ ਦਾ ਆਸਰਾ ਲੈ ਕੇ ਇਹਨਾਂ ਦੇ ਗਲਤ ਅਰਥ ਕਰ ਲੈਂਦੇ। ਸਤਿਗੁਰੂ ਕਹਿੰਦੇ ਸੰਤਾਂ ਦੀ ਧੂੜੀ ਲੈਣੀ ਕੀ ਆ? ਉਹਨਾਂ ਦੀ ਸੰਗਤ ਕਰਨੀ, ਉਹਨਾਂ ਦੀ ਸਿੱਖਿਆ ਨੂੰ ਗ੍ਰਹਿਣ ਕਰਨਾ, ਉਹਨਾਂ ਦੇ ਦੱਸੇ ਰਾਹ ਤੇ ਚੱਲਣਾ। ਤੇ ਸੰਤ ਕੌਣ ਹੈ? ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। ਜਿਨ੍ਹਾਂ ਨੂੰ ਹਰੇਕ ਸਾਹ ਦੇ ਨਾਲ ਵਾਹਿਗੁਰੂ ਅਕਾਲ ਪੁਰਖ ਯਾਦ ਰਹਿੰਦਾ, ਕਦੇ ਭੁੱਲਦਾ ਨਹੀਂ, ਵਿਸਰਦਾ ਨਹੀਂ, ਉਸ ਉੱਚੀ ਅਵਸਥਾ ਨੂੰ ਪਹੁੰਚੇ ਹੋਏ ਮਨੁੱਖ ਨੂੰ ਸੰਤ ਕਹਿੰਦੇ ਆ। ਨਾ ਕਿ ਉਹ ਸੰਤ ਜਿਹੜੇ ਭੋਰਿਆਂ ਦੇ ਵਿੱਚ ਬੈਠ ਕੇ ਕੁਕਰਮ ਕਰਦੇ ਆ ਤੇ ਹੌਲੀ ਹੌਲੀ ਉਹਨਾਂ ਦੇ ਪਰਦੇ ਜਿਹੜੇ ਉਹ ਹੁਣ ਉੱਠ ਰਹੇ ਆ ਤੇ ਉਹਨਾਂ ਦੀ ਅਸਲ ਤਸਵੀਰ ਜਿਹੜੀ ਉਹ ਲੋਕਾਂ ਸਾਹਮਣੇ ਆ ਰਹੀ ਹੈ, ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈ ਤੇ ਇਹ ਬਹੁਤਾ ਚਿਰ ਝੂਠ ਦੀਆਂ ਦੁਕਾਨਾਂ ਜਿਹੜੀਆਂ ਉਹ ਹੁਣ ਚੱਲਣੀਆਂ ਨਹੀਂ। ਹੌਲੀ ਹੌਲੀ ਸਾਰੀ ਸੱਚਾਈ ਸਾਹਮਣੇ ਆ ਚੁੱਕੀ ਹੈ। ਕਈ ਜਿਹੜੇ ਇਹੋ ਜਿਹੇ ਪਖੰਡੀ ਸੰਤ ਆ, ਉਹ ਹੁਣ ਜੇਲ੍ਹ ਦੀ ਹਵਾ ਵੀ ਖਾ ਰਹੇ ਆ। ਉਹਨਾਂ ਦੇ ਉੱਪਰ ਕਈ ਤਰ੍ਹਾਂ ਦੇ ਕੇਸ ਚੱਲ ਕੇ, ਕਈ ਧਾਰਾਵਾਂ ਲਗਾ ਕੇ ਉਹਨਾਂ ਨੂੰ ਅੰਦਰ ਸੁੱਟਿਆ ਹੋਇਆ, ਪਰ ਫਿਰ ਵੀ ਮੂਰਖ ਲੋਕ ਜਿਹੜੇ ਆ ਉਹ ਨਹੀਂ ਸਮਝਦੇ ਤੇ ਬਾਣੀ ਦੇ ਅਰਥਾਂ ਨੂੰ ਗਲਤ ਸਮਝ ਕੇ ਤੇ ਉਸ ਤਰੀਕੇ ਦੇ ਨਾਲ ਇਹਨਾਂ ਲੋਕਾਂ ਦੇ ਮਗਰ ਲੱਗੇ ਹੋਏ। ਪਾਪ ਬਿਨਾਸਨ ਸੇਵਿਆ, ਪਵਿੱਤਰ ਸੰਤਨ ਕੀ ਧੂਰੇ। ਸੰਤਾਂ ਦੀ, ਪੂਰੇ ਗੁਰੂ ਦੀ ਸੰਗਤ ਦੁਆਰਾ, ਉਸ ਦੀ ਸਿੱਖਿਆ ਦੁਆਰਾ ਕਹਿੰਦੇ ਮੈਂ ਪਾਪਾਂ ਨੂੰ ਦੂਰ ਕਰਨ ਵਾਲੇ ਵਾਹਿਗੁਰੂ ਅਕਾਲ ਪੁਰਖ ਦਾ ਸਿਮਰਨ ਕਰਨ ਲੱਗ ਪਿਆ।